ਮੇਰੀ ਨੂੰਹ ਹੈ।
ਕਿਵੇਂ ਮੌਤ ਹੋਈ ਉਹਦੀ?
ਮੌਤ ਹੋਈ ਬਾਬੇ ਝੁੱਗੀ ਵਾਲੇ ਤੇ ਆਈ, ਮੇਲਾ ਸਾਡੇ ਚੱਲਦਾ ਸੀ ਬਾਬੇ ਦਾ। ਉੱਥੇ ਲੰਗਰ ਦੀ ਸੇਵਾ ਕਰਦੀ ਪਈ ਸੀ ਤੇ ਕੁੜੀਆਂ ਮੇਰੀਆਂ ਨਾਲ ਆਈਆਂ ਨੇ, ਉੱਥੋਂ ਖਿੱਚੀ ਖਿੱਚੀ ਉਹਦਾ ਭਰਾ ਲਾਇਆ, ਉਹਨੇ ਗੋਲੀਆਂ ਮਾਰੀਆਂ ਤੇ ਉਹਨੇ ਮਾਰ।
ਕਿਹਨੇ ਮਾਰੀਆਂ ਗੋਲੀਆਂ?
ਹਰਮਨ ਨੇ।
ਉਹ ਕੀ ਲੱਗਦਾ ਕੁੜੀ ਦਾ?
ਕੁੜੀ ਦਾ ਭਰਾ ਹੈ ਸਕਾ।
ਕਾਹ ਤੋਂ ਗੋਲੀ ਕਾਹ ਤੋਂ ਮਾਰੀ, ਕੀ ਰੰਜਿਸ਼ ਕੀ ਸੀਗੀ?
ਉਹ ਇਹਨਾਂ ਲਵ ਮੈਰਿਜ ਕਰਾਈ ਸੀ ਇੱਥੋਂ ਕਰਕੇ।
ਉਦੋਂ ਜਦੋਂ ਲਵ ਮੈਰਿਜ ਕਰਾਈ, ਘਰੇ ਦੱਸਿਆ ਨਹੀਂ ਸੀਗਾ ਉਹਨਾਂ ਨੇ?
ਕਿੰਨਾ?
ਘਰ ਤੋਂ ਪਾਸੇ ਹੋ ਕੇ ਲਵ ਮੈਰਿਜ ਕਰਾਈ ਸੀ?
ਹਾਂਜੀ।
ਕੀ ਕੀ ਕਹਿਣਾ ਚਾਹੋਗੇ ਹੁਣ ਤੁਸੀਂ?
ਹੂੰ?
ਕੀ ਮੰਗ ਕੀ ਕਰਦੇ ਹੋ?
ਮੰਗ ਕੀ, ਹੁਣ ਕੋਈ ਇਹਦਾ ਮੁੱਲ ਪੈਣਾ ਚਾਹੀਦਾ। ਮੇਰੀ ਤਾਂ ਐਡੀ ਨੌਜਵਾਨ ਨੂੰਹ ਉਹਨਾਂ ਮਾਰ ਕੇ ਛੱਡ ਦਿੱਤੀ।
ਇੱਕ ਇੱਕ ਪੁੱਤਰ, ਇੱਕ
ਇੱਕੋ ਇੱਕ ਮੇਰਾ ਬੱਚਾ, ਇੱਕੋ ਇੱਕ ਮੇਰੀ ਨੂੰਹ।
ਗੋਲੀ ਚੱਲੀ ਹੈਗੀ ਹੈ, ਕੌਣ ਲੱਗਦੇ ਤੁਹਾਡੇ, ਕਿੱਦਾਂ ਗੋਲੀ ਚੱਲੀ?
ਇਹ ਸਾਡੇ ਲੜਕੀ ਦਾ ਗੁਆਂਢ ਹੀ ਹੈ, ਦੋ ਕੁ ਘਰ ਛੱਡ ਕੇ ਸਾਡੇ ਨੇੜੇ ਦੇ ਹੀ ਹੈ। ਇਹ ਮਹਾਜਨ ਸਿੰਘਾਂ ਦੀ ਕੁੜੀ ਸੀ ਤੇ ਰਾਮਾ ਸਿੱਖਾਂ ਦੇ ਮੁੰਡੇ ਨਾਲ ਇਹਨੇ ਕੁੜੀ ਨੇ ਵਿਆਹ ਕਰਵਾ ਲਿਆ ਸੀ 3 ਕੁ ਸਾਲ ਪਹਿਲਾਂ। ਇਹਦਾ ਭਰਾ ਇਤਰਾਜ਼ ਕਰਦਾ ਸੀ ਜਦੋਂ ਤੋਂ ਵਿਆਹ ਹੋਇਆ ਉਦੋਂ ਤੋਂ ਲੈ ਕੇ, ਤਾਂ ਫਿਰ ਉਹ ਇੰਗਲੈਂਡ ਚਲਾ ਗਿਆ ਸੀ, ਚੱਲ ਸਾਲ 2 ਸਾਲ ਉਹ ਲਾ ਕੇ ਵਾਪਸ ਆ ਗਿਆ। ਤੇ ਅੱਜ ਇਹ ਸਾਡੇ ਸਮਾਗਮ ਚੱਲ ਰਿਹਾ ਬਾਬਾ ਜੀ ਦੇ, ਅਖੰਡ ਪਾਠ ਆਰੰਭ ਸੀ ਗੁਰਦੁਆਰਾ ਸਾਹਿਬ, ਤੇ ਉੱਥੇ ਲੜਕੀ ਇਹ ਪਹੁੰਚੀ ਹੋਈ ਸੀ ਸੇਵਾ ਸੁਵਾ ਕਰਨ, ਤੇ ਉਹਨੇ ਨੂੰ ਮੁੰਡਾ ਆਇਆ ਪੈਦਲ ਚੱਲ ਕੇ ਤੇ ਉਹਨੇ ਆਣ ਕੇ ਤੇ ਇਹਦੇ ਸਿਰ 'ਚ ਗੋਲੀਆਂ ਮਾਰ ਦਿੱਤੀਆਂ।
ਕੌਣ ਸੀਗਾ ਮੁੰਡਾ ਜਿਹਨੇ ਗੋਲੀਆਂ ਮਾਰੀ?
ਭਰਾ ਹੀ ਸੀਗਾ ਜੀ,
ਸਗਾ ਭਰਾ ਜੀ?
ਇਹ ਗੋਲੀਆਂ ਕਿੱਥੇ ਮਾਰੀਆਂ ਜੀ, ਕਦੋਂ ਮਾਰੀਆਂ?
ਸਕਾ ਭਰਾ। ਸਿਰ 'ਚ ਮਾਰੀਆਂ ਜੀ ਫਿਰ।
ਕੁੜੀ ਕਿੱਥੇ ਸੀ ਉਦੋਂ?
ਕੁੜੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੀ, ਲੰਗਰ ਹਾਲ ਦੇ ਬਾਹਰ ਖੜੀ ਸੀ।
ਉੱਥੇ ਮਾਰੀ ਹੈ।
ਹਾਂਜੀ ਹਾਂਜੀ।
ਇਹ ਕਾਰਨ ਕੀ ਕਹਿ ਸਕਦੇ ਹਾਂ ਵੀ ਰੰਜਿਸ਼ ਕੋਈ ਹੈ ਕਿ ਲਵ ਮੈਰਿਜ ਕਰਕੇ ਖਤਮ?
ਸੰਗਤ ਲਵ ਮੈਰਿਜ ਕਰਕੇ, ਹੋਰ ਨਹੀਂ ਕੋਈ ਇਹਨਾਂ ਦੀ ਦੁਸ਼ਮਣੀ ਹੈਗੀ, ਲਵ ਮੈਰਿਜ ਕਰਕੇ ਉਦੋਂ ਤੋਂ ਹੀ ਚੱਲ ਰਿਹਾ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਪਿੰਡ ਦੌਲੇਵਾਲ ਦੇ ਵਿੱਚ ਇੱਕ ਮਰਡਰ ਦੀ ਇਨਫੋਰਮੇਸ਼ਨ ਮੌਸੂਲ ਹੋਈ ਸੀ ਸਾਨੂੰ, ਜਿਸ ਵਿੱਚ ਸਾਡੇ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ। ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ ਪ੍ਰੋਪਰਲੀ ਬਰੀਕਲੀ ਤੇ ਪਤਾ ਚੱਲਿਆ ਕਿ ਜਿਹੜੀ ਸਿਮਰਨ ਕੌਰ ਆ, ਏਜ 23 ਸਾਲ, ਇਹਦੀ ਜਿਹੜੀ ਗੋਲੀਆਂ ਮਾਰ ਕੇ ਇਹਦਾ ਮਰਡਰ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਵਜ੍ਹਾ ਰੰਜਿਸ਼ ਇਹ ਸਾਹਮਣੇ ਆਈ ਕਿ ਜਿਹੜਾ ਇਹਦਾ ਬ੍ਰਦਰ ਹਰਮਨਪ੍ਰੀਤ ਆ, ਉਹਦੇ ਵੱਲੋਂ ਮਰਡਰ ਕੀਤਾ ਗਿਆ ਸੀ। ਜਿਹੜੀ ਸਿਮਰਨ ਆ, ਇਹਨੇ 3 ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਹਰਮਨ ਜਿਹੜਾ ਸੀ ਇਹ ਤੋਂ ਇਤਰਾਜ਼ ਕਰਦਾ ਸੀ ਤੇ ਉਹਦੇ ਸੰਬੰਧ 'ਚ ਹੀ ਉਹਨੇ ਇਹਦੇ ਅੱਜ ਗੋਲੀਆਂ ਮਾਰ ਕੇ ਮਰਡਰ ਕਰਤਾ। ਜਿਹੜਾ ਹਰਮਨਪ੍ਰੀਤ ਆ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿਸਟਲਸ ਇਸ ਵਿੱਚ ਵਰਤਿਆ ਸੀ, ਉਹ ਵੀ ਅਸੀਂ ਹਾਸਲ ਕਰ ਲਿਆ ਤੇ ਅੱਗੇ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੇ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅੱਗੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਜਾਊਗੀ।